ਸਤਿ ਸ੍ਰੀ ਅਕਾਲ ਪੰਜਾਬੀਓ, ਠੀਕ ਹੋਵੋਗੇ, ਵਧੀਆ ਹੋਵੋਗੇ। ਮੈਂ ਤੁਹਾਡਾ ਆਪਣਾ ਸਿਕੰਦਰ ਸਿੰਘ ਮਾਨ, ਪਿੰਡ ਬੁਰਜਾਰੀ ਬਾਈ ਜੀ। ਅੱਜ ਕੱਲੋਂ ਕੋਟਲੀ ਪਹੁੰਚੇ ਸੀ ਆਪਾਂ, ਜਿੱਥੇ ਸੰਦਾਂ ਦੀ ਨਿਲਾਮੀ ਹੋ ਰਹੀ ਹੈ ਸਟੇਟੀ ਦੇ ਵਿੱਚ, ਤੇ ਜਿਹਦੇ ਵਿੱਚ ਇੱਕ ਟਰੈਕਟਰ ਸੱਤੀ ਤੀਹ ਹਾਲੈਂਡ ਬਾਰਾਂ ਮਾਡਲ ਤੇ ਅੱਠ ਫੁੱਟਾ ਰੂਟਾਵੀਟਰ ਤੇ ਹੋਰ ਵੀ ਅਪਲਾਈਮੈਂਟ ਹੋ ਸਕਦੇ ਨੇ, ਤੇ ਇਹ ਸੰਦਾਂ ਦੀ ਬੋਲੀ ਹੋ ਰਹੀ ਹੈ। ਆਇਓ ਤੁਹਾਨੂੰ ਟਰੈਕਟਰ ਦਿਖਾਉਣੇ ਆ ਤੇ ਨਾਲ ਨਾਲ ਬੋਲੀ ਵੀ ਕਿੱਥੇ ਟੁੱਟੀ ਹੈ, ਆਇਓ ਦਿਖਾਉਣੇ ਆ। ਲਓ ਵੀ ਮਿੱਤਰੋ, ਐਂਡ ਤੱਕ ਵੀਡੀਓ ਦੇਖਿਓ। ਟਰੈਕਟਰ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਹੈ ਤੁਹਾਡੀ ਤੇ, ਸੱਤੀ ਤੀਹ New Holland T X, side gear ਹੈ, ਡਬਲ ਡਿਸਟ੍ਰੀਬਿਊਟਰ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਟਾਇਰਾਂ ਦੀ ਕੰਡੀਸ਼ਨ ਕੀਤੀ ਜਾਵੇ, ਟਾਇਰ ਹੈਗੇ ਨੇ ਸੱਤਰ ਪੈਸੇ, ਐਮ ਆਰ ਐਫ ਦੇ ਟਾਇਰ ਨੇ। ਟਰੈਕਟਰ ਤੁਸੀਂ ਦੇਖ ਸਕਦੇ ਹੋ ਤੇ ਤੁਹਾਨੂੰ ਦਿਖਾਵਾਂਗੇ ਵੀ ਕਿੱਥੋਂ ਤੱਕ ਇਹ ਟਰੈਕਟਰ ਕਿੰਨੇ ਦੀ ਬੋਲੀ ਹੋਈ ਆ। ਸਟੈਟੀ ਦੇ ਇਹ ਨੌ ਹੈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਰੰਬਾ ਰੁੰਬਾ ਦਾ ਸਾਫ ਹੈ ਤਕਰੀਬਨ। ਆਜੋ ਰੂਟਾਵੀਟਰ ਵੀ ਦਿਖਾ ਦਈਏ ਤੁਹਾਨੂੰ, ਆਜੋ ਕਰਾ। ਲਓ ਵੀ ਮਿੱਤਰੋ, ਆਹ ਰੂਟਾਵੀਟਰ ਮਾ ਵਿਸ਼ਵਕਰਮਾ ਦਾ ਬਣਿਆ ਹੋਇਆ, ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹ ਵਿਕਾਊ ਬੋਲੀ ਹੋਣੀ ਹੈ ਯਾਨੀ ਕਿ ਇਹਦੀ, ਤੇ ਫੇਰ ਦੇਖੋ ਵੀ ਕੌਣ ਨਾਲ ਜਾਂਦਾ ਇਹ ਰੂਟਾਵੀਟਰ ਨੂੰ ਨਾ। ਬੋਲੀ ਤੁਹਾਨੂੰ ਸਾਰੀ ਦਿਖਾਵਾਂਗੇ, ਐਂਡ ਤੱਕ ਬਣੇ ਰਹੋ ਵੀ ਕਿੰਨੇ ਦੀ ਟੁੱਟਦੀ ਹੈ। ਆਜੋ ਕਰਾ। ਪੰਜ ਹਜ਼ਾਰ ਰੁਪਇਆ ਤਾਂ ਟਰੈਕਟਰ ਦੀ ਸਿਕਿਉਰਟੀ ਆ, ਉਹ ਦੋਨਾਂ ਦੀ ਬੋਲੀ ਦੇ ਸਕਦਾ ਹੈ, ਤੇ ਜਿਹੜਾ ਦੋ ਹਜ਼ਾਰ ਰੁਪਇਆ ਸਿਕਿਉਰਟੀ ਭਰੂ, ਉਹ ਇਕੱਲੇ ਰੂਟਾਵੀਟਰ ਦੀ ਸਿਕਿਉਰਟੀ ਭਰ ਸਕਦਾ ਹੈ, ਤੇ ਜਿਹੜਾ ਪੰਜ ਹਜ਼ਾਰ ਭਰੂ, ਉਹ ਦੋਨੇ ਸੰਦਾਂ ਦੀ ਬੋਲੀ ਦੇ ਸਕਦਾ ਹੈ।
ਨੌ ਦੀ
ਤੇ ਆਜੋ ਹੁਣ ਬੋਲੀ ਸਟਾਰਟ ਹੋਣ ਲੱਗੀ ਆ, ਤੁਹਾਨੂੰ ਦਿਖਾਉਣੇ ਆ ਵੀ ਕੌਣ ਨਾਲ ਜਾਂਦਾ ਰੂਟਾਵੀਟਰ, ਕੌਣ ਟਰੈਕਟਰ।
ਬਾਈ ਤਿੰਨ ਲੱਖ ਤੋਂ ਸ਼ੁਰੂ ਹੋਊਗੀ ਪਹਿਲਾਂ ਜਿਹੜੀ ਬੋਲੀ ਸ਼ੁਰੂ ਹੋਊਗੀ ਟਰੈਕਟਰ ਦੀ, ਠੀਕ ਆ? ਤੇ ਉਸ ਤੋਂ ਬਾਅਦ ਉਹ
ਦੂਜੇ ਪੈਸਿਆਂ ਬਾਰੇ ਦੱਸ ਦਿਓ ਜੀ, ਮਤਲਬ ਵੀ ਕਦੋਂ ਲੈਣੇ ਆ ਬਾਕੀ।
ਚੌਥਾ ਹਿੱਸਾ ਮੌਕੇ ਤੇ ਜੇ ਟਰੈਕਟਰ ਜਿਹੜੇ ਬੰਦੇ ਨੇ ਲੈ ਲਿਆ, ਤੇ ਦੂਜੇ ਦਾ ਟਾਈਮ ਦੇਵਾਂਗੇ, ਠੀਕ ਆ?
ਹਾਂ, ਆਹੋ ਹੀ ਕਹਿੰਦੇ ਵੀ ਮਤਲਬ ਵੀ ਕੀ ਹੈ।
ਦੂਜੇ ਦਾ ਅੱਠ ਦਿਨਾਂ ਦਾ ਟਾਈਮ ਤਾਂ ਹੁੰਦਾ ਹੀ ਹੈ ਜੀ।
ਨਹੀਂ, ਕੀ ਆ ਮਹਾ
ਨਾ, ਇਕੱਤੀ ਤੋਂ
ਮੰਡੀ ਵਾਲੇ ਤੋਂ,
ਨਹੀਂ
ਪਹਿਲਾਂ ਪਹਿਲਾਂ ਦਾ
ਹਾਂ, ਮੰਡੀ ਤੋਂ ਵੀ ਅੱਠ ਦਿਨਾਂ ਦੇ ਆਧਾਰ ਤੇ ਆਉਂਦੇ ਆ।
ਨਹੀਂ, ਚਲੋ ਉਹ ਤਾਂ ਕੋਈ ਗੱਲ ਨਹੀਂ, ਨਾ ਕਰਾਉਣ ਦੀ ਜ਼ਿੰਮੇਵਾਰੀ
ਨਾ ਹੀ ਕਰਵਾਵਾਂਗੇ।
ਨਾ ਤਾਂ ਹੋ ਜੂਗਾ, ਨਾ ਦਾ ਨੰਬਰ ਆਇਆ ਨਾ ਹੋਊਗਾ।
ਐਫੀਡੈਵਿਟ ਅਸੀਂ ਦੇਵਾਂਗੇ, ਜਿਹਦੇ ਨਾਲ ਟੁੱਟ ਗਿਆ ਟਰੈਕਟਰ, ਅਗਲੇ ਤੋਂ ਐਫੀਡੈਵਿਟ ਅਸੀਂ ਲਵਾਂਗੇ ਵੀ ਮੈਂ ਟਰੈਕਟਰ ਖਰੀਦ ਲਿਆ, ਤੇ ਨਾ ਕਰਾਉਣਾ ਪਊਗਾ, ਨਾ ਕਰਾਉਣਾ ਪਊ ਮਹੀਨੇ ਦੇ ਵਿੱਚ ਵਿੱਚ।
ਇੱਕ ਮਹੀਨੇ ਦੇ ਵਿੱਚ ਨੌ ਨੌ ਟਰੈਕਟਰ ਨੌ ਕਰਵਾਉਣਾ। ਠੀਕ ਹੈ, ਠੀਕ ਹੈ। ਚਲੋ ਜੀ, ਦੱਸ
ਗੱਲ ਇਹ ਨਹੀਂ ਵੀ ਇਸੇ ਕਾਪੀ ਤੇ ਤੁਰਿਆ
ਨਹੀਂ, ਉਹ ਤਾਂ ਐ ਜੇ ਦਿੱਕਤ ਆਉਂਦੀ ਆ ਤਾਂ ਕ- ਕਮੇਟੀ ਕਰਵਾਊਗੀ।
ਪਹਿਲਾਂ ਪਹਿਲਾਂ ਹਾਂ, ਹੀ ਕਰਵਾਵਾਂਗੇ।
ਹੈ।
ਹਾਂ, ਨਹੀਂ ਆ ਕਈ ਵਾਰੀ ਕੋਈ
ਨਾ ਕਰਾਉਣ ਦਾ ਅਗਲਾ
ਜਿਹਦੇ ਐਫੀਡੇਵਿਟ ਹੋਵੇ ਨਾ ਤਾਂ ਕੋਈ
ਦਿੱਕਤ ਆਉਂਦੀ ਆ ਜੀ ਆ ਚੀਜ਼।
ਜਿਹੜੇ ਬੰਦੇ ਨੇ ਟਰੈਕਟਰ ਲੈ ਲਿਆ ਭਾਈ, ਉਹ ਆਪਦੇ ਨਾਂ ਤੇ ਆਪ ਕਰਵਾਊਗਾ।
ਕਰਾਵੇ ਨਾ ਕਰਾਵੇ ਅਗਲਾ, ਛੋਟਾ ਖੜਾ ਛੁੱਟ ਜੂ।
ਕੱਲ ਨੂੰ ਆਖੋਗੇ ਸੁਸਾਇਟੀ ਖਰਚਾ ਦੇਵੇ।
ਨਹੀਂ, ਖਰਚਾ ਤਾਂ ਉਹਦਾ ਹੋਊਗਾ ਹੀ, ਮਤਲਬ
ਨਾ ਨਾ,
ਹਾਂ ਹਾਂ ਹਾਂ,
ਜ਼ਿੰਮੇਵਾਰੀ ਤਾਂ ਤੁਹਾਡੀ ਵੀ ਹੋਊਗੀ ਜੇ ਕੋਈ ਕਮੀ ਪੇਸ਼ੀ ਹੋਊ, ਉਹ ਤੁਹਾਨੂੰ ਕਰਨੀ ਠੀਕ ਹੈ।
ਜੇ ਕੋਈ ਕਮੀ ਪੇਸ਼ੀ ਹੋਈ ਅਸੀਂ ਦੇਵਾਂਗੇ, ਅਸੀਂ ਤੁਹਾਨੂੰ ਐਫੀਡੈਵਿਟ ਦੇਵਾਂਗੇ ਵੀ ਅਸੀਂ ਟਰੈਕਟਰ ਵੇਚਤਾ ਫਲਾਨੇ ਬੰਦੇ ਨੂੰ। ਤੁਸੀਂ ਸਾਨੂੰ ਤੁਸੀਂ ਸਾਨੂੰ ਐਫੀਡੈਵਿਟ ਦਿਓਗੇ, ਅਸੀਂ ਸੁਸਾਇਟੀ ਤੋਂ ਟਰੈਕਟਰ
ਨਹੀਂ, ਉਹਦਾ ਹੋ ਉਹਦਾ ਹੋ ਜੂ।
ਵੀ ਖਰੀਦ ਚੁੱਕੇ,
ਖਰੀਦ ਲਿਆ,
ਹੂੰ
ਤੁਹਾਨੂੰ ਕੋਈ ਟੈਨਸ਼ਨ ਨਹੀਂ, ਐਫੀਡੇਵਿਟ ਹੋਵੇ, ਕਾਪੀ ਕਰਾਵੇ ਨਾ ਕਰਾਵੇ ਅਗਲਾ,
ਤੁਹਾਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਨਹੀਂ, ਤਿੰਨ ਤਾਂ ਹੈਗੀ ਹੈ। ਹਾਂ, ਜਿਹੜਾ ਟਰੈਕਟਰ ਹੈ ਇਹ ਪੂਰੀ ਪੇਮੈਂਟ ਤੋਂ ਬਾਅਦ ਦੇਵਾਂਗੇ, ਠੀਕ ਹੈ?
ਕੋਈ ਚੱਕਰ ਨਹੀਂ।
ਹਾਂ
ਇੱਕ ਹਫ਼ਤੇ ਦਾ ਟਾਈਮ ਦੇਵਾਂਗੇ ਤੁਹਾਨੂੰ ਪੇਮੈਂਟ
ਹਾਂ ਹਾਂ
ਠੀਕ ਹੈ ਜੀ, ਦਸ ਕਰੋ ਜੀ।
ਦਾ।
ਤਿੰਨ ਪੰਜ ਜੀ।
ਕੋਈ ਨਹੀਂ, ਇੱਕ ਮਿੰਟ, ਜਿਹੜੀ ਦੀ ਵਾਰੀ ਆ ਗਈ ਉਹ ਬੋਲੀ ਜਾਓ।
ਹੌਲੀ ਹੌਲੀ ਬੂਟਾ ਗੁਰਤੇਜ ਦਾ ਜੀ,
ਪੰਦਰਾਂ ਕਰਦੇ,
ਆਤਮਾ ਭੂਰੇ ਦਾ ਜੀ,
ਵੀਹ ਕਰ ਦੇ,
ਬਲਵੀਰ ਜੈਬ ਦਾ ਜੀ, ਬਲਵੀਰ ਸਿੰਘ ਜੈਬ ਸਿੰਘ।
ਬਲਵੀਰ।
ਕੋਈ ਗੱਲ ਨਹੀਂ, ਜਿਹੜਾ ਬੋਲਦਾ ਉਹ
ਅੱਛਾ।
ਹਾਂ, ਠੀਕ ਹੈ।
ਦਵਿੰਦਰ ਨਾਜਰ ਦਾ।
ਪੱਕੀ ਗੱਲ ਆ।
ਹਰਮਨ। ਮੇਜਰ।
ਪੈਂਤੀ ਕਰ ਲਓ ਜੀ।
ਆਪੇ ਬੋਲਣ ਤੋਂ ਇਹਨਾਂ ਨੂੰ ਆਪੇ ਬੋਲਣ।
ਅੱਛਾ, ਕੋਈ ਨਹੀਂ, ਕਿਹੜਾ ਮੈਂ ਕਿਹੜਾ ਸਾਰਿਆਂ ਦੇ ਬੰਦੇ ਨੌ ਆ ਗਏ, ਉਹ ਤੋਂ ਬਾਅਦ ਬੋਲੀ ਜਾਣਗੇ ਜੀ।
ਹੈਲੋ।
ਹਾਂਜੀ, ਹੁਣ ਬੋਲੋ।
ਵੱਧ ਵੱਧ ਬੋਲੀ ਕਿੰਨੀ ਹੈ?
ਹਾਂ।
ਪੰਤਾਲੀ ਕਰ ਦਿਓ।
ਤਿੰਨ ਪੰਤਾਲੀ ਹੋ ਗਏ ਜੀ।
ਹਾਂਜੀ, ਤਿੰਨ ਪੰਤਾਲੀ ਦਰਸ਼ਨ।
ਹੁਣ ਦੱਸੋ ਜੀ।
ਕੋਈ ਜੀ, ਕੋਈ ਬਾਰੀ ਨਹੀਂ ਬੋਲੂਗੀ।
ਕੋਈ ਗੱਲ ਨਹੀਂ।
ਕੋਈ ਬੋਲੋ, ਕੋਈ ਮਰਜ਼ੀ ਬੋਲੋ ਜੀ, ਬੋਲੋ।
ਸਾਢੇ ਤਿੰਨ ਕਰ।
ਸਾਢੇ ਤਿੰਨ ਕਰ ਦੋ ਇਹਨਾਂ ਦੇ।
ਮਨਜੀਤ ਦਾ।
ਪਚਵੰਜਾ ਕਰ ਦਿਓ ਜੀ।
ਸੱਤਰ ਕਰਦੇ ਮੰਗਲ।
ਤਿੰਨ ਸੱਤਰ ਕਰੋ ਜੀ ਇਹਨਾਂ ਦਾ।
ਬੋਲੋ ਪਹਿਲਾਂ।
ਪਚੱਤਰ ਕਰਦੇ ਜੀ।
ਇੱਕ ਮਿੰਟ, ਇੱਕ ਮਿੰਟ, ਕੱਲਾ ਕੱਲਾ ਬੋਲੋ।
ਪਚੱਤਰ ਕਿਹੜਾ ਬੂਟਾ ਕਰਤੇ ਇਹਦਾ?
ਹਾਂ, ਪਝੱਤਰ, ਪਝੱਤਰ, ਚਾਰ ਲੱਖ ਹੋ ਗਏ ਜੀ।
ਚਾਰ ਲੱਖ ਹੋ ਗਏ ਜੀ। ਚਲੋ ਜੀ, ਬੋਲੋ ਜੀ।
ਬੋਲੋ ਭਾਈ, ਬੋਲੋ।
ਚਾਰ ਲੱਖ ਗੁਰਬਰਨਜੀਤ ਸਿੰਘ ਦਾ।
ਪੰਜ ਉੱਤੇ ਕਰ ਦਿਓ।
ਹਾਂਜੀ।
ਛੇ ਕਰਦੇ ਮੰਗਲ।
ਆਤਮੇ ਦਾ ਚਾਰ ਲੱਖ ਛੇ ਹਜ਼ਾਰ। ਹੈਂ? ਗੁਰਬਰਨਜੀਤ ਦਾ ਚਾਰ ਲੱਖ ਦਸ ਹਜ਼ਾਰ।
ਗਿਆਰਾਂ ਕਰ ਦਿਓ।
ਦਰਸ਼ਨ ਦਾ ਚਾਰ ਲੱਖ ਗਿਆਰਾਂ ਹਜ਼ਾਰ।
ਠੀਕ ਹੈ।
ਬਾਰਾਂ ਕਰ ਦਈਏ।
ਤੇ ਹੋਰ ਕੋਈ ਬਾਹਲਾ ਚੱਲਿਆ ਨਹੀਂ ਹੈਗਾ, ਦੋ ਸਾਲ ਕੰਪਿਊਟਰ ਕਰਾਏ ਦੀ ਚੱਲਿਆ।
ਹਾਂ ਪ੍ਰਧਾਨ, ਬਿਨਾਂ ਬੋਲਣ ਦੀ ਲੋੜ ਹੀ ਨਹੀਂ, ਹਰੇਕ ਦੇ ਲੱਕ ਤੇ ਭੂਰੀਆਂ ਲੜੀ ਜਾਂਦੀਆਂ।
ਚੱਲ ਕੋਈ ਨੀ।
ਤੇਰਾਂ ਕਰਦੇ ਮੰਗਲ।
ਤੇਰਾਂ।
ਚਾਰ ਤੇਰਾਂ ਜੀ, ਚਲੋ।
ਚਾਰ ਤੇਰਾਂ ਪੂਰੇ ਦਾ ਜੀ। ਆ ਜਾ ਆਤਮੇ ਦਾ।
ਆਤਮੇ ਦਾ,
ਹਾਂ, ਬਜ਼ੁਰਗਾਂ ਦੇ ਨਾਮ
ਗੱਲ ਦਾ ਫੈੜ ਫੁੱਫੜ ਨੂੰ ਯਾਦ ਕਰ।
ਆਹ ਵਾਹ ਵਾਹ, ਯਾਦ ਕਰ ਲਿਓ ਕਈ ਸਾਲਾਂ ਬਾਅਦ।
ਚਾਰ ਪੰਦਰਾਂ ਜੀ, ਗੁਰਬਰਨਜੀਤ ਦਾ ਚਾਰ ਪੰਦਰਾਂ ਜੀ।
ਸੋਲਾਂ ਕਰਦੇ ਮੰਗਲ।
ਚਾਰ ਸੋਲਾਂ ਜੀ ਆਤਮੇ ਦਾ। ਗੁਰਬਰਨਜੀਤ ਦਾ ਚਾਰ ਸਤਾਰਾਂ ਜੀ।
ਅਠਾਰਾਂ ਕਰਦੇ ਮੰਗਲ।
ਆਤਮੇ ਦਾ ਚਾਰ ਅਠਾਰਾਂ ਜੀ। ਚਾਰ ਵੀਹ ਗੁਰਬਰਨਜੀਤ ਦਾ।
ਇੱਕੀ ਕਰਦੇ।
ਚਾਰ ਇੱਕੀ ਆਤਮੇ ਦਾ ਜੀ। ਚਾਰ ਪੱਚੀ ਗੁਰਬਰਨਜੀਤ ਦਾ।
ਛੱਬੀ ਕਰਦੇ ਜੀ।
ਚਾਰ ਛੱਬੀ ਆਤਮੇ ਦਾ ਜੀ। ਚਾਰ ਸਤਾਈ ਗੁਰਬਰਨਜੀਤ ਦਾ।
ਅਠਾਈ ਕਰਦੇ।
ਚਾਰ ਅਠਾਈ, ਹਾਂਜੀ, ਚਾਰ ਤੀਹ ਗੁਰਬਰਨਜੀਤ ਦਾ ਜੀ। ਬੋਲੋ ਵੀ, ਕੋਈ ਹੋਰ ਬੋਲਣਾ ਤਾਂ।
ਲੈ ਕੇ ਪਾਣੀ ਦਾ ਗਲਾਸ ਭਾਈ।
ਤੀਹ
ਹਾਂਜੀ।
ਚਾਰ ਇਕੱਤੀ ਆਦਮੀ ਦਾ ਜੀ।
ਚੁੱਪ ਬਾਈ ਵਾਲੇ, ਚੁੱਪ ਚੁੱਪ।
ਚਾਰ ਬੱਤੀ ਗੁਰਵਰਨਜੀਤ ਦਾ।
ਤੇਤੀ ਕਰ ਦਿਓ ਜੀ।
ਚਾਰ ਤੇਤੀ ਆਦਮੀ ਦਾ ਭਾਈ। ਚਾਰ ਪੈਂਤੀ ਗੁਰਵਰਨਜੀਤ ਦਾ।
ਛੱਤੀ ਕਰ ਦਿਓ।
ਚਾਰ ਛੱਤੀ ਆਦਮੀ ਦਾ। ਚਾਰ ਚਾਰ ਚਾਲੀ ਭਾਈ ਗੁਰਵਰਨਜੀਤ ਸਿੰਘ ਦਾ।
ਇਕਤਾਲੀ ਕਰ ਦੇ।
ਚਾਰ ਪੰਤਾਲੀ ਭਾਈ ਆਦਮੀ ਦਾ।
ਇਕਤਾਲੀ।
ਹੈਂ, ਇਕਤਾਲੀ।
ਇਕਤਾਲੀ।
ਹਾਂ, ਚਾਰ ਇਕਤਾਲੀ ਹੋ ਗਿਆ।
ਹੈ।
ਚਾਰ ਪੰਤਾਲੀ ਭਾਈ ਗੁਰਵਰਨਜੀਤ ਦਾ। ਚਾਰ ਛਿਆਲੀ ਜੀ। ਹੈਂ, ਸੰਤਾਲੀ ਗੁਰਵਰਨਜੀਤ ਸਿੰਘ। ਇੱਕ ਗੁਰਵਰਨਜੀਤ ਸਿੰਘ। ਚਾਰ ਸੰਤਾਲੀ ਦੋ ਗੁਰਵਰਨਜੀਤ ਸਿੰਘ। ਚਾਰ ਸੰਤਾਲੀ ਤਿੰਨ।
ਬਸ ਚੱਕ ਮਾਈ ਸੱਦਿਆ ਦੀ ਤੜਕੇ ਦੀ ਖਾਨਾ ਖਾਨਾ ਲਾਈ ਹੈ।
ਹਾਂ ਹਾਂ,
ਹੈ ਚੜ ਜਾ ਟੇਟ ਤੇ ਹੁਣ ਅਗਰ।
ਠੀਕ ਹੈ ਜੀ,
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਠੀਕ ਹੈ ਭਾਈ, ਧੰਨਵਾਦ। ਠੀਕ ਹੈ,
ਲਓ ਵੀ ਮਿੱਤਰੋ, ਚਾਰ ਲੱਖ ਸੰਤਾਲੀ ਹਜ਼ਾਰ ਦਾ ਟਰੈਕਟਰ ਹੋ ਗਿਆ ਬਾਈ ਦਾ। ਤੇ ਲਵੀ ਬੈਠਾ ਸਵਰਨਜੀਤ ਸਿੰਘ, ਗਵਰਨਜੀਤ ਸਿੰਘ ਸਾਹਮਣੇ ਬੈਠਾ ਬਾਈ।
ਗੁਰਵਰਨਜੀਤ ਸਿੰਘ।
ਕਿਹੜਾ ਪਿੰਡ ਆ ਬਾਈ? ਚੱਕ ਫਤਿਹ ਸਿੰਘ ਵਾਲਾ। ਚੱਕ ਫਤਿਹ ਸਿੰਘ ਵਾਲੇ ਟਰੈਕਟਰ ਵਗ ਗਿਆ ਬਾਈ। ਇਹ ਟਰੈਕਟਰ ਬਾਈ ਨੇ ਖਰੀਦ ਲਿਆ। ਇਹ ਅੱਗੇ ਰੂਟਾਵੀਟਰ ਦੀ ਬੋਲੀ ਆ, ਆਜੋ ਕਰਾ। ਲਓ ਵੀ ਇਹ ਟਰੈਕਟਰ ਪੰਦਰਾਂ ਸੌ ਬੱਤੀ ਘੰਟੇ ਚੱਲਿਆ ਹੋਇਆ, ਚਾਰ ਲੱਖ ਸੰਤਾਲੀ ਹਜ਼ਾਰ ਦਾ ਸੌਦਾ ਹੋ ਚੁੱਕਿਆ ਤੇ ਸੱਤ ਦਿਨਾਂ ਦਾ ਮਹੂਲਤ ਦਿੱਤੀ ਅਗਲੇ ਨੂੰ। ਸਿਕਿਉਰਟੀ ਅਗਲੇ ਨੇ ਭਰਤੀ, ਸੱਤ ਦਿਨਾਂ ਦੇ ਵਿੱਚ ਪੈਸੇ ਦੇ ਕੇ ਟਰੈਕਟਰ ਲਿਜਾ ਸਕਦਾ। ਆਜੋ ਹੁਣ ਰੂਟਾਵੀਟਰ ਦੀ ਨਿਲਾਮੀ ਦੇਖਦੇ ਹਾਂ, ਆਜੋ ਕਰਾ।
ਯਾਰ ਬਾਈ, ਹਾਂ, ਕੀ ਹੈ ਤੇਰਾ ਨਾਮ?
ਬਾਈ ਹਜ਼ਾਰ ਕਰ ਦੂੰ।
ਲੱਖਾ। ਬਾਈ ਹਜ਼ਾਰ ਲੱਖਾ। ਹਾਂ ਜੀ,
ਦੇ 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 ਦਿਓ।
ਤੇਈ ਵੀਰ ਸਿੰਘ, ਤੇਈ ਹਜ਼ਾਰ ਵੀਰ ਸਿੰਘ ਦਾ ਜੀ।
ਆ ਗਏ ਤਾਂ ਜਿਹਨਾਂ ਨੇ ਲੈਣਾ।
ਹਾਂ ਜੀ, ਬੋਲੋ ਭਾਈ ਜੀ।
ਆ ਜਾਓ ਭਾਈ ਰੋਟਾਵੇਟਰ ਵਾਲੇ।
ਹੋਰ ਕਰਦੇ ਪੰਜ ਸੌ ਉੱਤੇ, ਸਾਢੇ ਤੇਈ ਕਰਦੇ।
ਚੱਲ ਉਹ ਅੱਖਾਂ ਵਾਲੀ ਵਾਲਿਆ ਤੂੰ ਹੀ- ਆਪਾਂ ਹੀ ਕੱਢਾਂਗੇ ਇਕੱਲੇ ਤੂੰ ਹੌਲੀ ਹੌਲੀ ਜੇ ਬੋਲੀ ਚੱਲ।
ਤੇਈ ਪੰਜ ਸੌ ਹੌਲੀ ਕੱਲਾ ਕੱਲਾ ਪੱਚੀ ਦਵਿੰਦਰ ਨਾਗਰ ਦਾ।
ਮਗਰੋਂ ਬੋਲ ਪੈਂਦਾ, ਪਹਿਲਾਂ ਬੋਲਦਾ ਨਹੀਂ ਇਹ।
ਪਹਿਲਾਂ ਬਥੇਰੀ ਦੂਰ ਤਾਂ ਹੀ ਲੈ ਗਏ।
ਹਾਂ।
ਚੱਲ ਕੋਈ ਨਹੀਂ। ਅੱਛਾ ਚਲੋ ਜੀ। ਹੈਂ, ਛੱਬੀ ਵੀਰ ਸਿੰਘ। ਹੈਂ, ਸਤਾਈ ਕੀ ਮੁੰਡਾ ਕਦੇ ਦਾ ਬਲਵੀਰ ਸਿੰਘ ਜੈਬ ਸਿੰਘ ਸਤਾਈ। ਠੀਕ ਹੈ ਜੀ। ਹਾਂਜੀ, ਬਲਵੀਰ ਸਿੰਘ।
ਅਠਾਈ ਕਰ ਦਿਓ ਜੀ।
ਹੈਂ, ਅੱਛਾ ਜੀ,
ਅਠਾਈ।
ਤੂੰ ਪਹਿਲੀ ਵਾਰੀ ਬੋਲੀ ਦਿੱਤੀ
ਆਉਂਦਾ ਅਠਾਈ।
ਹੈ।
ਹਾਂਜੀ ਚਲੋ।
ਉਨੱਤੀ ਹਜ਼ਾਰ ਕਰ ਦਿਓ ਜੀ।
ਹੈਂ, ਮਨਜੀਤ ਸਿੰਘ ਦਰਸ਼ਨ ਸਿੰਘ
ਉਨੱਤੀ ਹਜ਼ਾਰ।
ਚੱਲ ਭੱਗ ਗਏ ਦੂਰ।
ਉਨੱਤੀ ਹਜ਼ਾਰ ਖੜ ਜਾਓ। ਅੱਛਾ, ਤੀਹ ਹਜ਼ਾਰ ਤੇਰਾ ਵੀਰ ਸਿੰਘ ਦਾ, ਤੀਹ ਹਜ਼ਾਰ ਭਾਈ। ਹੈਂ, ਇਕੱਤੀ ਬਲਵੀਰ ਜਾਇਬ ਦਾ ਹਨਾ, ਇਕੱਤੀ ਹਜ਼ਾਰ ਜੀ। ਹਾਂਜੀ ਬੋਲੋ ਜੀ।
ਸਾਢੇ ਇਕੱਤੀ ਕਰਦੇ।
ਆਤਮਾ ਸਾਢੇ ਇਕੱਤੀ ਜੀ।
ਮਿੰਟ, ਇੱਕ ਮਿੰਟ, ਇੱਕ ਮਿੰਟ।
ਪੈਂਤੀ ਹਜ਼ਾਰ ਕਿਹੜਾ? ਬੂਟਾ ਸਿੰਘ ਗੁਰਤੇਜ ਸਿੰਘ ਹੈ। ਪੈਂਤੀ ਹਜ਼ਾਰ ਜੀ। ਲਓ ਜੀ, ਬੋਲੋ ਜੀ ਹੋਰ। ਛੱਤੀ ਵੀਰ ਸਿੰਘ।
ਉਹਨਾਂ ਨਵੀਂ ਬਣ ਜੂ, ਗਲਾਰੀਆਂ ਹੀ ਬਹਿ ਕੇ।
ਕੋਈ ਨਹੀਂ ਹੈ। ਸੈਂਤੀ ਹਜ਼ਾਰ ਮਨਜੀਤ, ਸੈਂਤੀ ਹਜ਼ਾਰ। ਹਾਂਜੀ, ਸੈਂਤੀ ਹਜ਼ਾਰ ਜੀ ਮਨਜੀਤ। ਸੈਂਤੀ ਪੰਜ ਸੌ ਜੀ। ਹੈਂ, ਸੈਂਤੀ ਪੰਜ ਸੌ ਕਰਕੇ ਤੁਹਾਡਾ ਭਾਈ ਸੈਂਤੀ ਪੰਜ ਸੌ ਕਰਤਾ। ਹੋਰ ਜੀ, ਸੈਂਤੀ ਪੰਜ ਸੌ ਵੀਰ ਸਿੰਘ, ਸੈਂਤੀ ਪੰਜ ਸੌ ਵੀਰ ਸਿੰਘ ਭਾਈ।
ਸੋ
ਸੈਂਤੀ ਪੰਜ ਸੌ ਤਾਂ ਹੈਗੀ ਹੈ, ਸੈਂਤੀ ਪੰਜ ਸੌ ਦਾ ਹੋ ਗਿਆ ਡਾਕਟਰ। ਅਠੱਤੀ ਅਠੱਤੀ ਹਜ਼ਾਰ ਜੀ ਡਾਕਟਰ। ਪੰਜ ਸੌ ਅਠੱਤੀ ਪੰਜ ਸੌ ਕਰ ਦਈਏ ਜੀ। ਵੀਰ ਸਿੰਘ ਦਾ ਅਠੱਤੀ ਪੰਜ ਸੌ ਜੀ। ਪੰਜ ਸੌ ਦਾ ਵੀਰ ਸਿੰਘ ਨੇ ਦਿੱਤੀ ਆ ਬੋਲੀ। ਕਿਹੜਾ ਬੋਲਦਾ ਗਾ ਹੁਣ?
ਆਹੋ, ਸਾਰਾ ਨੂੰ ਚੁੱਪ ਕਰਕੇ ਨਹੀਂ ਬਹਿਣਾ ਹੈ, ਹੈਨਾ ਤੂੰ ਸਾਰਾ
ਵੀਰੇ ਦੀ ਵੀਰੇ ਦੀ ਅਠੱਤੀ ਪੰਜ ਸੌ ਤੇ ਹੈ।
ਪੰਤਾਲੀ ਹਜ਼ਾਰ।
ਹੈਂ? ਨਹੀਂ, ਉਹ ਪਹਿਲਾਂ ਕਿਉਂ ਭਰਨੀ ਪੈਂਦੀ ਹੈ, ਹੁਣ ਨਹੀਂ।
ਆ ਦਵਿੰਦਰ ਦੇ ਬੋਲ ਆ ਦਵਿੰਦਰ ਆ ਦਵਿੰਦਰ ਦੇ ਬੋਲ।
ਹਾਂ, ਉਹ ਕਿਸੇ ਦੇ ਨਾਂ ਤੇ ਦੇ ਸਕਦੇ
ਉਹ ਖੜ ਜੋ ਯਾਰ, ਕਿਉਂ ਰੌਲਾ ਪਾਈ ਜਾਂਦੇ ਹੋ?
ਉਹ ਮੈਂ ਤਾਂ ਆਪ ਹੀ ਕਹਤਾ, ਆਪ ਹੀ ਕਹਤਾ। ਨਹੀਂ ਨਹੀਂ ਨਹੀਂ, ਮੈਂ ਤਾਂ ਆਪ ਅਠੱਤੀ ਪੰਜ ਸੌ ਵੀਰ ਸਿੰਘ ਇੱਕ, ਅਠੱਤੀ ਪੰਜ ਸੌ ਵੀਰ ਸਿੰਘ ਦੋ, ਅਠੱਤੀ ਪੰਜ ਸੌ ਵੀਰ ਸਿੰਘ ਤਿੰਨ।
ਤਿੰਨ ਚੱਕ
ਲਓ ਵੀ ਵੀਡੀਓ ਟੁੱਟ ਗਈ। ਬਾਬਾ ਜੀ ਕਿਵੇਂ ਲੱਗਿਆ?
ਪਵਾ ਲਾ ਕੇ ਨਾ।
ਕਿਵੇਂ ਲੱਗਿਆ ਬੋਲੀ?
ਕਿਵੇਂ?
ਵਧੀਆ ਲੱਗੀ?
ਬਹੁਤ ਵਧੀਆ, ਬਹੁਤ ਵਧੀਆ, ਫਸਟ ਕਲਾਸ, ਇੱਕ
ਵਧੀਆ ਬੋਲੀ।
ਹੈਂ ਜੀ, ਇੱਕ ਨੰਬਰ ਚ ਹੋਈ ਆ ਬੋਲੀ।
ਨੰਬਰ, ਇੱਕ ਨੰਬਰ।
ਠੀਕ ਹੈ, ਓਕੇ ਬੋਲੀ ਹੋਈ ਹੈ।
ਓਕੇ ਹੋਈ, ਓਕੇ।
ਬਾਈ ਨੇ ਟਰੈਕਟਰ ਖਰੀਦਿਆ, ਕਰਦੇ ਆ ਗੱਲ। ਕਿਵੇਂ ਬਾਈ, ਮਾਰਜਨ ਚ ਪੈ ਗਿਆ?
ਹਾਂ ਜੀ, ਠੀਕ ਆ, ਵਧੀਆ।
ਜਮਾ ਓਕੇ, ਬਾਗੋ ਬਾਗੋਂ।
ਓਕੇ, ਬਾਗੋ।
ਠੀਕ ਹੈ, ਬਾਈ ਵੀ ਕਹਿੰਦਾ ਬਾਗੋ ਆ ਗਿਆ ਸਾਰੇ। ਜੀ ਕਿੱਦਾਂ ਲੱਗੀ ਬੋਲੀ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ।
ਬਹੁਤ ਵਧੀਆ, ਨੇਪਰੇ ਚੜ ਗਈ। ਠੀਕ ਹੈ ਜੀ, ਠੀਕ ਹੈ ਜੀ।
ਪਰਮਾਤਮਾ ਵਾਧਾ ਕਰੇ ਇਹਨਾਂ ਨੂੰ।
ਲਓ ਵੀ ਮਿੱਤਰੋ, ਬੋਲੀ ਚੜ ਗਈ ਨੇਪਰੇ। ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ, ਸ਼ੇਅਰ ਕਰਕੇ ਚੈਨਲ ਨੂੰ ਫੋਲੋ ਕਰ ਲਿਓ, ਦੱਸਿਓ ਲਾਜ਼ਮੀ। ਧੰਨਵਾਦ ਜੀ।